ਜਿਹਨੂੰ ਜਾਨ ਤੋਂ ਪਿਆਰੇ ਸੀਗੇ ਆਪਣੇ ਨਿਆਣੇ, ਪਿੱਛੇ ਭਾਗਾਂ ਵਾਲੀ ਛੱਡ ਗਿਆ ਖੌਰੇ ਕਿਹਦੇ ਭਾਣੇ। ਜਿਹਨੂੰ ਝੋਲਾ ਦੇ ਕੇ ਭੇਜਿਆ ਸੀ ਰਾਤੀਂ ਲੈਣ ਦਾਣੇ, ਸੁਬ੍ਹਾ ਉਹੀ ਅਖ਼ਬਾਰ ਵਿੱਚ ਲਾਸ਼ ਹੁੰਦਾ ਏ। ਜੀ ਹਾਂ, ਅੱਜ ਦੇਸ਼ ਵਿੱਚ ਸੜਕ ਹਾਦਸਿਆਂ ਦੀ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਇਜ਼ਾਫਾ ਹੋ ਗਿਆ। ਕੁਝ ਤੇ ਸਾਡੀਆਂ ਨਲਾਇਕੀਆਂ, ਸਾਡੀਆਂ ਗਲਤੀਆਂ ਜਾਂ ਸਾਡੀ ਅਣਗਹਿਲੀ ਕਹਿ ਲਈਏ ਜਾਂ ਕਾਹਲੀ ਕਰਕੇ ਵਾਪਰ ਰਹੇ ਨੇ। ਕੁਝ ਸਰਕਾਰਾਂ ਦਾ ਵੀ ਕਸੂਰ ਏ, ਜਿਵੇਂ ਇਨਫਰਾਸਟ੍ਰਕਚਰ ਸਹੀ ਤਰੀਕੇ ਨਾਲ ਨਾ ਹੋਣਾ। ਜੋ ਮੈਂ ਅੰਕੜੇ ਦੀ ਗੱਲ ਕਰ ਰਿਹਾ, ਇਹ Road Transport National Highway Authority of India, ਉਸ ਦੀ ਰੋਡ ਐਕਸੀਡੈਂਟਸ ਦੀ ਜਿਹੜੀ ਰਿਪੋਰਟ ਹੈ 2022 ਦੀ, ਉਹਦੇ ਮੁਤਾਬਕ ਦੇਸ਼ ਵਿੱਚ ਇੱਕ ਸਾਲ ਦੇ ਵਿੱਚ 4,61,312 ਰੋਡ ਐਕਸੀਡੈਂਟਸ ਹੋਏ ਨੇ ਤੇ ਜਿਨ੍ਹਾਂ ਵਿੱਚੋਂ 1,68,491 ਲੋਕਾਂ ਦੀ ਜਾਨ ਚਲੀ ਗਈ, 4,43,366 ਲੋਕ ਜ਼ਖਮੀ ਹੋਏ। ਹਾਦਸਿਆਂ ਦੀ ਗਿਣਤੀ ਦੇ ਵਿੱਚ ਹਰ ਸਾਲ 11.9% ਦਾ ਵਾਧਾ ਹੋ ਰਿਹਾ ਹੈ ਤੇ ਮੌਤਾਂ ਦੀ ਦਰ ਦੇ ਵਿੱਚ 9.4% ਦਾ ਵਾਧਾ ਹੋਇਆ ਹੈ। ਜ਼ਖਮੀਆਂ ਦੀ ਗਿਣਤੀ ਦੇ ਵਿੱਚ 15.3% ਦਾ ਵਾਧਾ ਹੋਇਆ ਹੈ। ਇਹ ਉਹ ਅੰਕੜੇ ਨੇ ਜਿਹੜੇ ਪਤਾ ਲੱਗ ਜਾਂਦਾ, ਜਿਹੜੇ ਸਾਹਮਣੇ ਆ ਜਾਂਦੇ ਨੇ। ਬਹੁਤਾਤ ਅੰਕੜੇ, ਬਹੁਤਾਤ ਕੈਜ਼ੁਅਲਟੀਜ਼ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਪਤਾ ਹੀ ਨਹੀਂ ਲੱਗਦਾ, ਜਿਹੜੀਆਂ ਸਾਹਮਣੇ ਨਹੀਂ ਆਉਂਦੀਆਂ। ਸੋ ਬੜਾ ਡਾਢੀ ਚਿੰਤਾ ਦਾ ਵਿਸ਼ਾ, ਦੁੱਖ ਲੱਗਦਾ ਹੈ ਜਦੋਂ ਘਰ ਦੇ ਵਿੱਚੋਂ ਜਦੋਂ ਕੋਈ ਸਵਾਰੀ ਬਣ ਕੇ ਘਰੋਂ ਵਿਦਾ ਹੁੰਦਾ ਹੈ ਤੇ ਅਰਥੀ ਬਣ ਕੇ ਦੁਨੀਆ ਚੋਂ ਵਿਦਾ ਹੋ ਜਾਂਦਾ ਹੈ। ਸੋ ਇਹ ਬੜੀ ਅਕਹਿ ਤੇ ਅਸਹਿ ਸਦਮਾ ਹੁੰਦਾ ਹੈ ਘਰ ਲਈ, ਪਰਿਵਾਰ ਲਈ, ਰਿਸ਼ਤੇਦਾਰਾਂ ਲਈ, ਯਾਰਾਂ ਦੋਸਤਾਂ ਦੇ ਲਈ, ਸਮਾਜ ਦੇ ਲਈ। ਸਰਕਾਰਾਂ ਨੂੰ ਵੀ ਚਾਹੀਦਾ ਕਿ ਇੱਦਾਂ ਦਾ ਇਨਫਰਾਸਟ੍ਰਕਚਰ ਬਣਾਉਣ ਜਿਸ ਨਾਲ ਰੋਡ ਐਕਸੀਡੈਂਟਸ ਦੇ ਵਿੱਚ, ਸੜਕ ਹਾਦਸਿਆਂ ਦੇ ਵਿੱਚ ਕਮੀ ਆਵੇ। ਤੇ ਸਾਨੂੰ ਵੀ ਚਾਹੀਦਾ ਹੈ, ਸਾਡਾ ਵੀ ਫਰਜ਼ ਬਣਦਾ ਹੈ ਕਿ ਕਾਹਲੀ ਨਾ ਕਰੀਏ, ਕਾਹਲੀ ਨਾਲ ਨੁਕਸਾਨ ਹੀ ਨੁਕਸਾਨ ਹੈ, ਅਣਗਹਿਲੀ ਨਾ ਵਰਤੀਏ। ਸਾਡਾ ਕੋਈ ਘਰੋਂ ਨਿਕਲਣ ਲੱਗਿਆਂ ਹਮੇਸ਼ਾ ਇਹ ਸੋਚ ਸਾਡੇ ਜ਼ਿਹਨ ਦੇ ਵਿੱਚ ਹੋਵੇ ਕਿ ਪਿੱਛੇ ਕੋਈ ਘਰੋਂ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਉਹ ਤੁਹਾਡੀ ਚੂੜੇ ਵਾਲੀ ਜਾਂ ਤੁਹਾਡੀ ਧਰਮ ਪਤਨੀ ਵੀ ਹੋ ਸਕਦੀ ਹੈ, ਤੁਹਾਡੇ ਨਿੱਕੇ ਬਾਲ ਵੀ ਹੋ ਸਕਦੇ ਨੇ, ਤੁਹਾਡੇ ਬਜ਼ੁਰਗ ਮਾਪੇ ਵੀ ਹੋ ਸਕਦੇ ਨੇ। ਤੁਸੀਂ ਕਿਸੇ ਲਈ ਜਾਨ ਤੋਂ ਵੱਧ ਪਿਆਰੇ ਹੋ ਸਕਦੇ ਹੋ, ਤੁਹਾਡੇ ਸੱਜਣ ਮਿੱਤਰ ਸਨੇਹੀ ਹੋ ਸਕਦੇ ਨੇ, ਤੁਹਾਡੇ ਹੋਰ ਸਮਾਜ ਵਿੱਚ ਤੁਹਾਨੂੰ ਚਾਹੁਣ ਵਾਲੇ ਹੋ ਸਕਦੇ ਨੇ। ਸੋ ਕੇਵਲ ਤੁਸੀਂ ਆਪ ਹੀ ਆਪਣੇ ਲਈ ਨਹੀਂ ਹੈਗੇ, ਤੁਹਾਡੀ ਜਾਨ ਕਈਆਂ ਲਈ ਮਾਇਨੇ ਰੱਖਦੀ ਹੈ। ਸੋ ਅਸੀਂ ਵੀ ਕਾਹਲੀ ਤੋਂ, ਅਣਗਹਿਲੀ ਤੋਂ ਸਾਵਧਾਨੀ ਵਰਤੀਏ ਤੇ ਸਰਕਾਰਾਂ ਵੀ ਆਪਣਾ ਬਣਦਾ ਫਰਜ਼ ਅਦਾ ਕਰਨ।